ਹਾਂਜੀ ਸਰ।
ਹਾਂਜੀ, ਆ ਗਿਆ ਜੀ ਡਰਾਈਵਰ ਦਾ ਫੋਨ?
ਆ ਲਿਆ ਜੀ, ਆ ਲਿਆ ਜੀ, ਆ ਲਿਆ, ਜਦੇ ਆ ਲਿਆ ਤਾਂ।
ਆ ਮੈਂ ਪੱਗ ਬੰਨ੍ਹਦਾ ਸੀ ਜਾਂ ਤੁਹਾਡਾ ਫੋਨ ਆਇਆ ਸੀ ਮੈਨੂੰ।
ਹਾਂਜੀ ਹਾਂ।
ਤੇ ਮੈਂ ਹੁਣ ਇਹ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਰਿਕਾਰਡ ਕਰ ਸਕਦਾ ਜੀ?
ਹਾਂਜੀ ਹਾਂ। ਹਾਂ, ਰਿਕਾਰਡ ਕਰ ਲਿਓ, ਕੋਈ ਗੱਲ ਨਹੀਂ ਜੀ ਹੈ।
ਰਿਕਾਰਡ ਕਰਕੇ ਆਪਾਂ YouTube ਤੇ ਪਾਵਾਂਗੇ। ਤੇ ਮੈਂ ਤੁਹਾਡੇ ਨਾਲ ਇੱਕ ਦੋ ਕੁ ਸਵਾਲ ਕਰਨੇ ਨੇ। ਜਿਹੜਾ ਤੁਸੀਂ ਡਰਾਈਵਰ ਦਾ ਲਾਇਸੈਂਸ ਬਣਾਇਆ, ਡਰਾਈਵਰ ਮੰਨ ਰਿਹਾ, ਕਹਿੰਦਾ ਆਨਲਾਈਨ ਲਾਇਸੈਂਸ ਆ ਮੇਰੇ ਕੋਲ ਹੈਗਾ, ਬਈ ਬਾਈ ਨੇ ਪੈਸੇ ਲਾਏ ਸੀ ਲਾਇਸੈਂਸ ਤੇ, ਤੇ ਮੈਂ ਸਿਰਫ ਉਹਦੇ ਵਿੱਚੋਂ 10,000 ਰੁਪਈਆ ਕਟਾਇਆ,
ਹਾਂਜੀ। ਹਾਂਜੀ ਹਾਂ। ਹਾਂਜੀ। 10,000 ਰੁਪਇਆ ਕਟਾਇਆ ਜੀ।
ਹਨਾ, ਤੇ 20,000 ਰੁਪਈਆ ਲਾਇਸੈਂਸ ਦਾ ਜੇ।
ਹਾਂਜੀ। ਮੇਰਾ ਦੇਣਾ ਤਾਂ ਜੀ ਇਹ 14,000 ਰੁਪਏ ਕਹਿੰਦਾ ਤੇਲ ਵੇਚ ਗਿਆ ਤਾਂ ਮੇਰਾ।
ਹਾਂ, 14,000 ਤੇਲ ਦਾ, 20,000 ਲਾਇਸੈਂਸ ਦਾ।
ਹਾਂ, 34,000 ਰੁਪਇਆ ਲੈਣਾ ਤਾਂ ਜੀ ਤੇ।
ਅੱਛਾ ਜੀ, ਉਹ ਤੋਂ ਬਾਅਦ ਤੁਹਾਡੇ ਕੋਲ ਆਇਆ ਇਹ?
ਨਹੀਂ, ਮੈਂ ਜੀ ਇਹ ਨਾ ਬੱਦੀ ਖਾਲੀ ਕਰਕੇ ਆਇਆ ਗੱਡੀ ਪਹਿਲਾਂ, ਉਦਣੀ ਮੈਂ ਪਿੰਡ ਉਤਰ ਗਿਆ ਤਾ।
ਅੱਛਾ ਜੀ।
2-3 ਦਿਨ ਉੱਥੇ ਖਾਲੀ ਨਹੀਂ ਹੋਈ ਗੱਡੀ।
ਠੀਕ ਹੈ ਜੀ।
ਖਾਲੀ ਹੋ ਕੇ ਆ ਗਿਆ ਰਾਤ ਨੂੰ, ਮਤਲਬ 11 ਕੁ ਵਜੇ ਖਾਲੀ ਹੋ ਗਈ ਦੀ ਗੱਡੀ। ਮੈਂ ਉੱਪਰ ਦੇਖਦਾ ਰਹਿੰਦਾ, GPS ਲੱਗਿਆ ਵਾ ਗੱਡੀ 'ਚ।
ਠੀਕ ਹੈ ਜੀ।
ਇਹ ਉੱਥੇ ਹੀ ਸੌਂ ਸੌਂ ਗਿਆ। ਮੈਂ ਨਾਲ ਇਹਨੂੰ ਕਿਹਾ ਵਾਂ ਜਾਂ ਗੱਡੀ ਖਾਲੀ ਹੋ ਗਈ ਜਦੇ ਆ ਜੀ, ਮੈਂ ਗੱਡੀ ਭਰਨੀ ਆਪਾਂ।
ਅੱਛਾ ਜੀ।
ਇਹ ਆਇਆ ਸਵੇਰੇ 8 ਕੁ ਵਜੇ।
ਠੀਕ ਹੈ ਜੀ।
8 ਵਜੇ ਗੱਡੀ ਖੜਾਈ ਨਾ, ਬੈਗ ਚੱਕਿਆ, ਕਹਿੰਦਾ ਮੈਨੂੰ ਤਾਂ ਵਿਆਹ ਏ।
ਅੱਛਾ, ਤੁਹਾਨੂੰ ਪਹਿਲਾਂ ਨਹੀਂ ਦੱਸਿਆ?
ਨਹੀਂ, ਮੈਨੂੰ ਪਹਿਲਾਂ ਨਹੀਂ ਦੱਸਿਆ।
ਠੀਕ ਹੈ ਜੀ।
ਮੈਂ ਸੋਚਿਆ ਮੈਂ ਕਿਹਾ ਯਾਰ ਚੱਲ ਵਿਆਹ ਹੈਗਾ, ਜੇ ਤੈਨੂੰ ਕੋਈ ਪੈਸੇ ਪੂਸੇ ਹੀ ਮੰਗਦਾ ਬੰਦਾ, ਹੋਰ ਕਿਆ ਕਰਦਾ।
ਹੂੰ।
ਇਹਨੇ ਚੱਕਿਆ ਬੈਗ ਤੁਰ ਪਿਆ।
ਅੱਛਾ ਜੀ।
ਮੈਂ ਕਿਹਾ ਆ ਜਾ, ਤੈਨੂੰ ਮੈਂ ਬੱਸ ਚੜਾ ਕੇ ਆਉਣਾ ਚੰਡੀਗੜ੍ਹ ਤੇ।
ਹੂੰ।
ਸਾਡੇ ਨਾ ਉੱਥੇ ਚੰਡੀਗੜ੍ਹ ਪੰਪ ਹੈ ਧਨਾਸ, ਸਸਤਾ ਉੱਥੇ ਤੇਲ 83 ਕੁ ਰੁਪਈਏ।
ਅੱਛਾ ਜੀ। ਅੱਛਾ ਜੀ।
ਉਹ ਸਾਡੀ ਗੱਡੀ ਦਾ ਨਾ ਮੀਟਰ ਖਰਾਬ ਹੈ।
ਅੱਛਾ ਜੀ।
ਮੈਂ ਜਾ ਕੇ ਨਾ ਪੰਪ ਪਰ ਲਾਤੀ ਗੱਡੀ।
ਠੀਕ ਹੈ ਜੀ।
ਮੈਨੂੰ ਕਹਿੰਦਾ ਬਾਈ ਉਹ ਤੇਲ ਤਾਂ ਫੁੱਲ ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਦਾ ਸਸਤਾ ਹੈਗਾ ਪਵਾ ਲੈਂਦੇ।
ਅੱਛਾ। ਹਾਂਜੀ।
ਅਸੀਂ ਬਠਿੰਡੇ ਤੇ ਤੇਲ ਫੁੱਲ ਕਰਾ ਕੇ ਲਿਆਏ ਤੇ ਜੀ ਟੈਂਕੀ 'ਚ।
ਅੱਛਾ ਜੀ।
ਜਦ ਮੈਂ ਉੱਥੇ ਗੱਡੀ ਟੈਂਕੀ ਫੁੱਲ ਕਰਾਈ, ਸਾਲਾ 245 ਲੀਟਰ ਤੇਲ ਪੈ ਗਿਆ।
ਅੱਛਾ ਜੀ।
ਮੈਂ ਕਿਹਾ ਗੱਡੀ ਆ 250-300 ਕਿਲੋਮੀਟਰ ਪੈਂਦਾ ਬਠਿੰਡੇ ਦੇ ਬੱਦੀ।
ਹੂੰ।
ਮਹਾਂ ਇਹਨਾਂ ਦਾ ਤੇਲ ਪੈਣਾ ਨਹੀਂ ਚਾਹੀਦਾ, 100 ਜਾਂ 110 ਲੀਟਰ ਤੇਲ ਪੈਣਾ ਚਾਹੀਦਾ, ਵੀ ਤੇਲ ਕਿੱਥੇ ਗਿਆ।
ਹੂੰ।
ਜਾਂ ਤਾਂ ਮੈਨੂੰ ਕਹਿ ਦਿੰਦਾ ਵੀ ਚੋਰੀ ਹੋ ਗਿਆ ਬਾਈ ਉੱਥੇ ਤੇ, ਫਿਰ ਤਾਂ ਗੱਲ ਰਫਾ ਦਫਾ ਹੀ ਹੋ ਗਈ ਸੀ।
ਹੁਣ ਇਹੀ ਗੱਲ ਹੋਈ ਹੈ ਜੀ ਮੇਰੇ ਨਾਲ। ਮੈਂ ਉਹਨੂੰ ਫੋਨ ਲਾਇਆ ਜਦ ਤੁਸੀਂ ਵੀਡੀਓ ਭੇਜੀ ਆ, ਉਸ ਤੋਂ ਬਾਅਦ ਚ ਬਾਈ ਜੀ ਮੈਂ ਲਾਇਆ ਸੀ ਫੋਨ।
ਹਾਂ। ਹਾਂ।
ਮੈਂ ਕਿਹਾ ਮਿੱਤਰਾ ਵੀ ਬਾਅਦ ਚ ਲੋਕ ਗਾਲਾਂ ਕੱਢਦੇ ਨੇ ਵੀ ਔਜਲੇ ਨੇ ਵੀਡੀਓ ਪਾਤੀ, ਐਂ ਹੋ ਗਿਆ, ਬਾਹ ਹੋ ਗਿਆ, ਬਈ ਤੇਰਾ ਟੈਲੀਫੋਨ ਨੰਬਰ ਵੀ ਨਾਲ ਭੇਜਿਆ ਬਾਈ ਉਹਨਾਂ ਨੇ, ਵੀ ਉਹਨਾਂ ਦੀ ਕੋਈ ਗਲਤੀ ਹੈਗੀ?
ਹਾਂ। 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 ਹਾਂ।
ਕਹਿੰਦਾ ਬਾਈ ਨਹੀਂ, ਕੋਈ ਗਲਤੀ ਨਹੀਂ। ਮੈਂ ਕਿਹਾ ਕਿੰਨਾ ਮਹੀਨੇ ਕੰਮ ਕਰਿਆ? ਕਹਿੰਦਾ ਬਾਈ 5 ਮਹੀਨੇ 4 ਮਹੀਨੇ ਕਰਿਆ ਹੋਊ।
ਹਾਂ।
ਮੈਂ ਕਿਹਾ 4-5 ਮਹੀਨੇ 'ਚ ਭਾਈ ਤੇਰਾ ਕੋਈ ਪੈਸਾ ਰੱਖਿਆ ਹੋਵੇ?
ਹਾਂ।
ਕਹਿੰਦਾ ਨਹੀਂ ਜੀ, ਕੋਈ ਨਹੀਂ ਰੱਖਿਆ, ਸਗੋਂ ਤੇ ਮੇਰਾ ਲਾਇਸੈਂਸ ਬਣਾ ਕੇ ਦਿੱਤਾ ਵੀ ਮੇਰਾ 20-25 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਵੀ ਮੇਰਾ ਹੁਣ ਤੇ ਲਾਇਸੈਂਸ ਨਹੀਂ ਬਣਿਆ ਸੀ।
ਹਾਂ। ਹੂੰ। ਹਾਂ।
ਤੇ ਮੈਂ ਕਿਹਾ ਫਿਰ ਤੈਨੂੰ ਇਹੋ ਜਿਹੀ ਕੀ ਲੋੜ ਪੈਗੀ? ਕਹਿੰਦਾ ਬਾਈ ਜੀ ਮੇਰੇ ਨਾਲ ਤੇਲ ਲੱਗ ਗਿਆ।
ਹੂੰ। ਹਾਂ।
ਮੈਂ ਕਿਹਾ ਵੀ ਤੇਲ, ਮੈਂ ਕਿਹਾ ਵੀਡੀਓ 'ਚ ਦੇ ਕਹਿ ਰਿਹਾ ਤੈਨੂੰ ਬਾਈ, ਤੂੰ ਮੰਨ ਰਿਹਾ ਵੀ ਬਈ ਭਾਈ ਹਾਂ ਬੈਂਜੋ ਬੋਲਟ ਥੱਲਿਓਂ ਗੱਡੀ ਦਾ ਖੁੱਲਾ ਸੀ।
ਹੂੰ। ਹਾਂਜੀ ਹਾਂ।
ਕਹਿੰਦਾ ਬਾਈ ਉੱਥੇ ਮੈਨੂੰ ਪਾਰਕਿੰਗ 'ਚ ਦੱਸਿਆ ਲੋਕਾਂ ਨੇ ਵੀ ਉਰੇ ਰਾਤ ਨੂੰ ਤੇਲ ਚੋਰੀ ਹੋ ਜਾਂਦਾ।
ਹੂੰ। ਹਾਂ।
ਮੈਂ ਕਿਹਾ ਤੂੰ ਫਿਰ ਬਾਈ ਨੂੰ ਕਹਿ ਦਿੰਦਾ ਵੀ ਬਾਈ ਵੀ ਰਾਤ ਆਪਣਾ ਤੇਲ ਨਿਕਲ ਗਿਆ, ਜਾਨੂੰ ਮੈਂ ਉੱਠਿਆ ਵੀ ਜਾਨੂੰ ਉਹ।
ਹਾਂ। ਬਾਈ ਜੇ ਪਤਾ ਜੇ ਤੇਲ ਚੋਰੀ ਹੁੰਦਾ ਨਾ, ਹੁਣ 380 ਲੀਟਰ ਦੀ ਟੈਂਕੀ ਹੈ, 380 ਲੀਟਰ ਹੀ ਨਿਕਲਦਾ।
ਮੈਂ ਜੀ ਇਹ ਗੱਲ ਕਹੀ ਆ ਉਹਨੂੰ, ਮੈਂ ਕਿਹਾ ਵੀ ਫਿਰ ਚੋਰ ਤਾਂ ਸਾਰੇ ਹੀ ਲੈ ਜਾਂਦੇ ਬਾਈ, ਵੀ ਜੇ ਚੋਰ ਕੱਢਦੇ।
ਹਾਂ। ਹਾਂ।
ਚਲੋ ਵੀ ਅਸੀਂ ਤੁਹਾਨੂੰ ਬਲੇਮ ਨਹੀਂ ਕਰਦੇ ਵੀ ਤੁਸੀਂ ਚੋਰੀ ਕਰਿਆ ਹੋਊਗਾ, ਵੀ ਪਰ ਤੁਹਾਡਾ ਇਹ ਫਰਜ਼ ਬਣਦਾ ਸੀਗਾ ਵੀ ਤੁਸੀਂ ਉਸ ਤੋਂ ਬਾਅਦ 'ਚ ਵਿਆਹ ਤੋਂ ਜਾ ਕੇ ਆ ਕੇ, ਠੀਕ ਆ, ਤੁਸੀਂ ਉਹਦੇ ਕੋਲ ਜਾਂਦੇ ਵੀ ਬਾਈ ਜੀ ਹਾਂਜੀ ਵੀ ਮੈਂ ਵਿਆਹ ਤੋਂ ਆ ਗਿਆ।
ਹਾਂ। ਹੂੰ। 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 ਹਾਂ।
ਕਹਿੰਦਾ ਬਾਈ ਜੀ ਮੈਂ ਗਿਆ ਨਹੀਂ, ਇਹ ਮੇਰੀ ਗਲਤੀ ਆ।
ਹਾਂ।
ਠੀਕ ਆ, ਮੈਂ ਕਿਹਾ ਹੁਣ ਦਸੰਬਰ ਦੀ ਤੁਸੀਂ ਗੱਡੀ ਛੱਡ ਕੇ ਆਏ ਹੋ ਅਗਲੇ ਦੀ।
ਹੂੰ।
ਕਹਿੰਦਾ ਜੀ ਮੈਂ 20,000 ਰੁਪਈਆ ਜਾਣੀ ਕਿ ਮੇਰਾ ਲਾਇਸੈਂਸ ਬਾਈ ਉਹਨਾਂ ਨੇ ਬਾਹਰੋਂ ਬਣਾ ਕੇ ਦਿੱਤਾ, ਆਨਲਾਈਨ ਇੱਕ ਨੰਬਰ ਦਾ ਲਾਇਸੈਂਸ ਬਣਾ ਕੇ ਦਿੱਤਾ, ਵੀ 30,000 ਚ ਲਾਇਸੈਂਸ ਬਣਿਆ ਸੀ, 10,000 ਮੈਂ ਆਪਣੀ ਤਨਖਾਹ ਚੋਂ ਕਟਾਇਆ ਹੋਇਆ, 20,000 ਦੇਣਾ।
ਹੂੰ। ਹੂੰ।
ਠੀਕ ਆ, ਮੈਂ ਕਿਹਾ ਭਾਈ ਉਹ 14,000 ਦਾ ਡੀਜ਼ਲ ਕਹਿੰਦੇ ਨੇ, ਵੀ ਤੂੰ ਉੱਥੇ ਡੀਜ਼ਲ ਦਾ ਜਦੇ ਕਹਿੰਦਾ ਵੀ ਬਾਈ ਵੀ ਭਾਈ ਇਹ ਨਿਕਲ ਗਿਆ, ਵੀ ਤੁਸੀਂ ਮੇਰੀ ਚਾਹੇ ਮੈਂ ਤੁਹਾਡੀ ਗੱਡੀ ਚਲਾ ਲੂੰ, ਕੁਛ ਕਰ ਲੂੰਗਾ, ਵੀ ਅਜੇ ਮੈਂ ਤਾਂ ਤੁਹਾਡਾ 20,000 ਲਾਇਸੈਂਸ ਦਾ ਵੀ ਦੇਣਾ।
ਹੂੰ। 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 ਹਾਂ।
ਕਹਿੰਦਾ ਜੀ ਮੇਰੀ ਬਾਈ ਦੇ ਮੁੰਡੇ ਨਾਲ ਗੱਲ ਹੁੰਦੀ ਆ। ਮੈਂ ਕਿਹਾ ਵੀ ਚੱਲ ਮੁੰਡੇ ਨਾਲ ਤੇਰੀ ਹੁੰਦੀ, ਉਹ ਬਾਈ ਨਾਲ ਹੋਈ ਆ ਕਦੇ?
ਹਾਂ।
ਕਹਿੰਦਾ ਬਾਈ ਨਾਲ ਨਹੀਂ ਹੋਈ। ਮੈਂ ਕਿਹਾ ਵੀ ਹੁਣੇ ਗੱਲ ਕਰ, ਗੱਲ ਕਰਕੇ ਉਹਨਾਂ ਨੂੰ ਦੱਸ ਵੀ ਨਹੀਂ ਬਾਅਦ ਚ ਅਗਲਾ ਕਹਿੰਦਾ ਵੀ ਵੀਡੀਓ ਪਾਤੀ, ਵੀ ਵੀਡੀਓ ਮੈਂ ਤੇਰੀ ਨਹੀਂ ਪਾਉਣ ਲੱਗਿਆ ਹੈਗਾ, ਵੀ ਚਲੋ ਮੈਂ ਬਾਈ ਉਹਨਾਂ ਨਾਲ ਮੈਂ ਕਿਹਾ ਫੋਨ ਤੇ ਗੱਲ ਕਰ ਲੂੰਗਾ, ਉਹਨਾਂ ਨੂੰ ਪੁੱਛ ਲੂੰ ਵੀ ਕੀ ਗੱਲਬਾਤ ਹੋਈ ਆ।
ਹਾਂ। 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 ਹੂੰ।
ਉਹ ਤੋਂ ਤਾਂ ਮੈਂ ਪੁੱਛ ਲਿਆ, ਉਹ ਜਾਣੀ ਕੀ ਕਹਿੰਦਾ ਜੀ ਉੱਥੇ ਚੋਰੀ ਹੋ ਗਿਆ ਹੋਊਗਾ, ਬੈਂਜੋ ਬੋਲਟ ਖੋਲ ਲਿਆ।
ਹੂੰ। ਹੂੰ।
ਹੁਣ ਚੋਰੀ ਹੋਇਆ ਕਿਵੇਂ ਹੋਇਆ ਉਹ ਉਹਨੂੰ ਪਤਾ ਜਾਂ ਉਹਦੇ ਰੱਬ ਨੂੰ ਪਤਾ।
ਹੂੰ।
ਠੀਕ ਆ, ਪਰ ਤੁਹਾਡਾ ਤਾਂ 14,000 ਦਾ ਨੁਕਸਾਨ ਆ ਤੇ 20,000 ਰੁਪਏ ਦਾ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਲਾਇਸੈਂਸ ਦੇ ਪੈਸੇ ਲੈਣੇ ਨੇ।
ਹਾਂ। ਹੂੰ। ਹਾਂਜੀ ਹਾਂ।
ਤੇ 62 62 ਵਾਲੇ ਸਰਦਾਰ ਦੀ ਗੱਡੀ ਤੇ ਆ ਕਿਸੇ ਦੀ ਤੇ।
ਉਹ ਉਹਨਾਂ ਦੀ ਗੱਡੀ ਭਰੇ ਆਇਆ ਤਾ ਜੀ, ਉਹਨਾਂ ਨਾਲ ਨਾ ਮੇਰੀ ਯਾਰੀ ਦੋਸਤੀ ਸੀ।
ਅੱਛਾ ਜੀ।
ਅਸੀਂ ਨਾ ਉੱਥੇ ਤੇ ਪਹਿਲਾਂ ਜਾਮਨਗਰ ਤੇ ਭਰ ਕੇ ਆਏ ਤੇ ਬੱਦੀ ਦਾ ਮਾਲ।
ਠੀਕ ਆ ਜੀ।
ਉਹਨਾਂ ਦੀ ਗੱਡੀ ਆ ਕੇ ਅਸੀਂ ਬਠਿੰਡੇ ਤੇ ਤੇਲ ਪਵਾ ਕੇ ਲਿਆਏ ਤੇ ਮੇਰੀ ਗੱਡੀ ਦਾ ਚੱਲ ਸਿਰੇ ਲੱਗ ਗਈ, ਉਹਨਾਂ ਦੀ ਗੱਡੀ ਨਾ ਉੱਥੇ ਚੜ੍ਹਾਈ 'ਚ ਹਵਾ ਲੈ ਗਈ।
ਅੱਛਾ ਜੀ। ਠੀਕ ਆ ਜੀ।
ਮੇਰੇ ਨਾਲ ਸੋਹਣੀ ਗੱਲਬਾਤ ਸੀ, ਮਤਲਬ ਉਹ ਕਿਸ਼ਤ ਕੁਸ਼ਤ ਨੂੰ ਮੇਰੇ ਤੇ ਪੈਸੇ ਲੈਣ ਦੇਣ ਚੱਲਿਆ ਪਤਾ ਜੀ ਆਪਣਾ।
ਆਪ ਚ ਹੁੰਦਾ ਹੀ ਹੈ ਜੀ।
ਹਾਂ।
ਹੂੰ।
ਇਹ ਕਹਿੰਦਾ ਬਾਈ ਯਾਰ ਗੱਡੀ ਹਵਾ ਲੈ ਗਈ, ਮੈਂ ਕਿਹਾ ਭਾਈ ਫੋਨ ਕਰਾ ਦੇ, ਮੈਂ ਦੇ ਦਿੰਦਾ ਪੈਸੇ।
ਹਾਂ ਜੀ।
ਮੈਂ 3500 ਰੁਪਏ ਦਾ ਜੀ ਤੇਲ ਉਹਨਾਂ ਦੀ ਗੱਡੀ ਨੂੰ ਵੀ ਪਵਾਇਆ।
ਠੀਕ ਹੈ ਜੀ।
ਉੱਥੇ ਤੇ ਆ ਕੇ ਇਹਦੀ ਗੱਲਬਾਤ ਹੋਈ ਹੋਈ ਨਹੀਂ, ਰੱਬ ਜਾਣੇ ਕਿਆ ਹੋਈ ਕਿਆ ਨਹੀਂ, ਇਹ ਮਤਲਬ 10 ਕੁ ਦਿਨਾਂ ਬਾਅਦ ਉਹਨਾਂ ਕੋਲ ਤੇ ਹਟ ਗਿਆ।
ਠੀਕ ਹੈ ਜੀ।
ਇਹ ਕਹਿੰਦਾ ਬਾਈ ਮੈਂ ਤੇਰੀ ਗੱਡੀ ਪਰ ਆਉਣਾ। ਮੇਰੇ ਕੋਲ ਇੱਕ ਮੁੰਡਾ ਤਾਂ ਪਹਿਲਾਂ, ਮੈਂ ਜੀ 6-7 ਬੰਦਿਆਂ ਦੇ ਲਾਇਸੈਂਸ ਬਣਵਾ ਕੇ ਦਏ ਆ।
ਠੀਕ ਹੈ ਜੀ।
ਕਹਿੰਦਾ ਮੈਂ ਨਾ ਮੇਰਾ ਲਾਇਸੈਂਸ ਬਣਵਾ ਦੇ ਵੀ ਮੈਂ ਤੇਰੀ ਗੱਡੀ ਚਲਾਈ ਜਾਊਂਗਾ।
ਅੱਛਾ ਜੀ।
ਮੈਂ ਕਿਹਾ ਯਾਰ ਉਹਨਾਂ ਨਾਲ ਮੇਰੀ ਗੱਲਬਾਤ ਹੈ ਹੁਣ, ਮੈਂ ਕਿਹਾ ਮੈਂ ਕਿਸ ਤਰ੍ਹਾਂ ਤੈਨੂੰ ਰੱਖ ਲਵਾਂ? ਕਹਿੰਦਾ ਮੈਂ 10-15 ਦਿਨ ਘਰਾਂ ਰਹਿ ਜਾਊਂਗਾ, ਇਹ ਆ ਉਹ ਹੈ।
ਅੱਛਾ ਜੀ।
ਇਹ 10 ਕੁ ਦਿਨ ਘਰਾਂ ਵੀ ਰਿਹਾ ਜੀ।
ਠੀਕ ਹੈ ਜੀ।
ਗੱਡੀ ਛੱਡ ਛੁੱਟਦੀ ਦੀ ਇਨਕੀ ਪੈਸੇ ਪਹਿਲਾਂ ਖੜਕਦੀ ਖੁੜਕਦੀ ਤੀ, ਗਾਲਾਂ ਗਲੋਚੀ ਹੁੰਦੇ ਤੇ ਇਹ।
ਚਲੋ ਆਪ ਚ ਆਉਂਦੇ ਹੋਣਗੇ, ਆਪਾਂ ਨੇ ਕੀ ਲੈਣਾ।
ਹਾਂ, ਕੁਛ ਵੀ ਹੋ ਆਪਾਂ ਨੂੰ ਕਿਆ ਏ।
ਹਾਂ ਹਾਂ ਜੀ।
ਇਹ ਗੱਡੀ ਛੱਡ ਕੇ ਮੇਰੇ ਕੋਲ ਆ ਗਿਆ, ਕਹਿੰਦਾ ਬਾਈ ਮੈਂ ਗੱਡੀ ਤੇਰੀ ਚਲਾਉਣੀ ਵੀ ਮੇਰਾ ਲਾਇਸੈਂਸ ਬਣਵਾ ਦੇ।
ਅੱਛਾ ਜੀ।
ਉਹਨਾਂ ਨੂੰ ਰੱਬ ਜਾਣੇ ਪਤਾ ਨਹੀਂ ਕਿਹਤੋਂ ਪਤਾ ਲੱਗ ਗਿਆ ਨਹੀਂ ਲੱਗ ਗਿਆ, ਬੰਦਾ ਪਤਾ ਤਾਂ ਲੱਗੇ ਜਾਂਦਾ ਬੰਦੇ ਦਾ।
ਹਾਂਜੀ।
ਉਹ ਮੈਨੂੰ ਫੋਨ ਕਰੇ, ਕਹਿੰਦਾ ਤਾਂ ਬੰਦਾ ਪੱਟ ਲਿਆ ਮੇਰਾ। ਮਹਾ ਯਾਰ ਮੈਂ ਕੋਈ ਨਹੀਂ ਪੱਟਿਆ, ਤੁਹਾਡੇ ਕੋਲ ਤਾਂ ਹੁਣ 10 12 15 ਦਿਨ ਹੋ ਗਏ ਤੁਹਾਡੇ ਕੋਲ ਤੇ ਹਟੇ ਨੂੰ ਇਹਨੂੰ।
ਹਾਂ। ਹਾਂ।
ਬਸ ਤੂੰ ਤੂੰ ਮੈਂ ਮੈਂ ਜੀ ਖਾਸੀ ਹੋਈ ਹੈ ਜੀ ਸਾਡੀ।
ਅੱਛਾ ਜੀ, ਆਪਸ ਚ ਮਾਲਕਾਂ ਦੀ।
ਹਾਂ, ਮਾਂ ਚੱਲ ਯਾਰ ਦੇਖ ਮੈਨੂੰ ਡਰਾਈਵਰਾਂ ਕਾ ਘਾਟਾ ਨਹੀਂ ਹੈ, ਤੈਨੂੰ ਵੀ ਕੋਈ ਡਰਾਈਵਰਾਂ ਕਾ ਘਾਟਾ ਨਹੀਂ ਹੈ।
ਠੀਕ ਹੈ ਜੀ। ਹਾਂ।
ਮਾਂ ਤੇਰੀ ਵੀ ਗੱਡੀ ਚੱਲ ਰਹੀ, ਮੇਰੀ ਤੇ ਮੈਂ ਤਾਂ ਆਪੇ ਚਲਾ ਰਿਹਾ ਤਾਂ, ਮਾਂ ਮੈਨੂੰ ਤਾਂ ਚੱਲ ਮਿਲ ਗਿਆ ਬੰਦਾ ਤਾਂ ਉਹ ਹੈ।
ਹੂੰ।
ਉਦਣ ਦੇ ਉਹ ਬੰਦੇ ਮੇਰੀ ਗੱਲ ਬੋਲਣ ਤੇ ਹਟ ਗਏ ਜੀ।
ਠੀਕ ਹੈ।
ਮੁੜ ਕੇ ਜੀ ਇਹ ਮੇਰੇ ਕੋਲ ਉਹਨਾਂ ਦੀਆਂ ਗੱਲਾਂ ਲੱਗ ਗਿਆ ਕਰਨ।
ਅੱਛਾ ਜੀ।
ਉਹ ਉਹਨਾਂ ਦੀ ਮਾਂ ਏ, ਭੈਣ ਏ। ਮਾਂ ਮੇਰੀ ਗੱਲ ਸੁਣ, ਜਿਹਦੀ ਗੱਡੀ ਛੱਡੀ ਦੀ ਹੁੰਦੀ ਮੈਂ ਉਹਦੇ ਬਾਰੇ ਨਹੀਂ ਹੁੰਦੀ ਸੀ।
ਹਾਂ ਚਲੋ।
ਮੈਂ ਕੱਲ ਨੂੰ ਮੇਰੀ ਛੱਡ ਕੇ ਜਾਊਂ, ਮੇਰੇ ਬਾਰੇ ਬੋਲੂੰਗਾ ਤੂੰ।
ਹਾਂਜੀ।
ਮਾਂ ਜਦ ਤੂੰ ਕੰਮੇ ਕਰਨਾ ਜਿਹਦੀ ਛੱਡਤੀ ਛੱਡਤੀ, ਮਾਂ ਆਪਣਾ ਮਿੱਟੀ ਪਾ ਅਗਲੇ ਪਰ।
ਬਸ।
ਇਹਨਾਂ ਨੇ 15-16 ਹਜ਼ਾਰ ਰੁਪਈਆ ਰੋਕਿਆ ਵਾ ਹੁਣ ਇਹਦਾ।
ਠੀਕ ਹੈ ਜੀ।
ਬਸ ਚੱਲ ਮੇਰੇ ਕੋਲ ਜੀ ਨਾ 4-5 ਮਹੀਨੇ ਲਾਏ।
ਹਾਂਜੀ।
ਉਹ ਬਸ ਤੇਲ ਪਿੱਛੇ ਸਾਡੀ ਗੱਲ ਵਿਗੜ ਗਈ।
ਠੀਕ ਹੈ।
ਉਹ ਤੇਲ ਪਿੱਛੇ ਗੱਲ ਵਿਗੜੀ ਵੀ ਭਾਈ ਇਹ ਛੱਡ ਕੇ ਲੰਘ ਗਿਆ। ਉਰੇ ਆ ਕੇ ਜੀ ਮੈਂ ਕੁੱਟਿਆ ਮੁੱਲਾਂ ਪਰ, ਮੈਂ ਵੀ ਨਹੀਂ ਕਹਿੰਦਾ, ਝੂਠ ਨਹੀਂ ਬੋਲਦਾ।
ਠੀਕ ਹੈ ਜੀ।
ਮੁੱਲਾਂ ਪਰ ਆ ਕੇ ਮੈਂ ਡੰਡੇ ਨਾਲ ਸਵਾਰ ਕੇ ਵੱਢਿਆ, ਮਾਂ ਮੇਰੇ ਪੈਸੇ ਰੱਖ ਜਾ, ਆਪਣਾ ਲੰਘ ਜਾ।
ਹਾਂ।
ਇਹ ਜੀ ਹੁਣ ਪੈਸੇ ਉਹ ਕਿਹੜਾ ਦੰਦਾ ਪੈਸੇ ਇਹਨੇ 34,000 ਰੁਪਈਆ ਮੈਂ ਮਨਾ ਲਿਆ ਤਾਂ ਇਹ।
ਅੱਛਾ ਜੀ, ਔਰ ਰਿਕਾਰਡਿੰਗ 'ਚ ਕਹਿ ਰਿਹਾ ਹਾਂਜੀ 34,000 ਦੇਣਾ ਆਪਣੀ ਵੀਡੀਓ 'ਚ।
ਇਹਦੇ ਪਿੰਡ ਦਾ ਮੁੰਡਾ ਤਾਂ ਉਹਨੇ ਜ਼ਿੰਮੇਵਾਰੀ ਲੈ ਲਈ, ਕਹਿੰਦਾ ਬਾਈ ਇਹਨੂੰ ਛੱਡ ਦੇ, ਕੋਈ ਗੱਲ ਨਹੀਂ, ਕਹਿੰਦਾ ਮੈਂ ਦਊਂਗਾ, ਕਹਿੰਦਾ ਇਹਦੇ ਪੈਸੇ।
ਠੀਕ ਹੈ ਜੀ।
ਮੈਂ ਛੱਡ ਤੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਕੋਈ ਗੱਲ ਚੱਕਰ ਨਹੀਂ ਹੈ।
ਹੂੰ।
ਇਹ ਕਹਿੰਦਾ ਮੈਂ 10,000 ਰੁਪਈਆ ਬਾਈ ਕੱਲ ਨੂੰ ਪਾ ਦੂੰਗਾ ਜਾ ਕੇ ਤੈਨੂੰ, ਬਾਕੀ ਕਹਿੰਦਾ ਆਪਾਂ 5 5 7 7 ਕਰਕੇ ਦਊਂਗਾ। ਮੈਂ ਕਿਹਾ ਕੋਈ ਗੱਲ ਨਹੀਂ।
ਹੂੰ।
ਮੁੜ ਕੇ ਜੀ ਇਹ ਤਾਂ ਸਾਲਾ ਅੱਖਾਂ ਹੀ ਬਦਲ ਗਿਆ।
ਹੂੰ।
ਮੇਰਾ WhatsApp ਵੀ ਬਲੈਕ ਲਿਸਟ 'ਚ ਪਾਤਾ, ਮੇਰਾ ਫੋਨ ਵੀ ਬਲੈਕ ਲਿਸਟ 'ਚ ਪਾਤਾ।
ਔਰ ਜ਼ਿਆਦਾ ਜੀ ਤੁਸੀਂ ਮੈਨੂੰ ਵੀਡੀਓ ਭੇਜੀ ਹੈ ਜੀ ਉਹ ਤੋਂ ਬਾਅਦ 'ਚ ਜੀ ਮੈਂ ਫੋਨ ਲਾਇਆ ਸੀਗਾ।
ਹਾਂ। ਹਾਂ।
ਠੀਕ ਆ, ਪਹਿਲਾਂ ਤਾਂ ਕਹਿੰਦਾ ਵੀ ਮੈਂ ਜਾਣਦੇ ਨਹੀਂ ਹੈਗਾ ਫਲਾਨਾ ਧਮਕਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੇਰਾ ਲਾਇਸੈਂਸ ਕਿਹਨੇ ਬਣਵਾਇਆ, ਤੂੰ ਮੈਨੂੰ ਇੰਨੀ ਗੱਲ ਦੱਸ ਦੇ।
ਹਾਂ।
ਹਾਂ, ਕਹਿੰਦਾ ਬਾਈ 8700 ਨੰਬਰ ਆ ਤੁਹਾਡੀ ਗੱਡੀ ਦਾ।
ਹਾਂਜੀ ਹਾਂ।
ਕਹਿੰਦਾ ਬਾਈ 8700 ਨੰਬਰ ਬਾਈ ਦੀ ਗੱਡੀ ਆ, ਉਹਨਾਂ ਨੇ ਲਾਇਸੈਂਸ ਬਣਾਇਆ, ਮੈਂ 10,000 ਰੁਪਈਆ ਦੇਤਾ, 20 ਉਹਨਾਂ ਦਾ ਦੇਣਾ।
ਹਾਂ। ਹਾਂ।
ਮੈਂ ਫਿਰ ਇਹੋ ਜਿਹੀ ਕੀ ਲੋੜ ਪੈਗੀ ਤੈਨੂੰ, ਉਹਨੇ ਕੋਈ 4 ਮਹੀਨੇ 'ਚ ਪੈਸਾ ਟੁੱਕੜ ਤੇਰਾ ਕੱਟਿਆ ਹੋਵੇ ਸੌ ਤੇ ਤੈਨੂੰ ਅਗਲਾ ਆਪਦੇ ਕੋਲੋਂ ਲਾਇਸੈਂਸ ਵੀ ਬਣਵਾ ਕੇ ਦਿੰਦਾ ਪਹਿਲਾਂ।
ਹਾਂ।
ਕਹਿੰਦਾ ਬਾਈ ਵੀ ਪਿੱਠ ਸੁਣਦੀ ਆ, ਜਾਣੀ ਕਿ ਕਹਿੰਦਾ ਵੀ ਮੇਰੇ ਜਮਾ ਤੇਲ ਲਾਤਾ।
ਹੂੰ।
ਮੈਂ ਵੀ ਤੇਲ ਧੱਕੇ ਨਾਲ ਲਾਤਾ, ਵੀ ਜੇ ਤਾਂ ਤੈਨੂੰ ਉਹਨੇ ਉਹੀ ਕਹਿਤਾ ਵੀ ਤੂੰ ਤੇਲ ਵੇਚਤਾ।
ਹਾਂ। ਹਾਂ।
ਕਹਿੰਦਾ ਨਹੀਂ ਬਾਈ, ਵੀ ਤੇਲ ਗੱਡੀ 'ਚ ਜ਼ਿਆਦਾ ਪੈ ਗਿਆ ਤੇ ਥੱਲਿਓਂ ਬੋਲਟ ਖੁੱਲਿਆ ਹੋਇਆ ਸੀਗਾ।
ਹਾਂ। ਹਾਂ। ਹਾਂ।
ਮੈਂ ਕਿਹਾ ਵੀ ਉਹ ਤਾਂ ਵੀਡੀਓ 'ਚ ਵੀ ਅਗਲਾ ਦਿਖਾ ਰਿਹਾ, ਤੈਨੂੰ ਇਹ ਕਹਿ ਰਿਹਾ ਵੀ ਆਹ ਭਾਈ ਬੋਲਟ ਵੀ ਇਹ ਕਿਹਨੇ ਖੋਲਿਆ।
ਹਾਂ। ਹਾਂ। ਹਾਂ।
ਠੀਕ ਆ। ਕਹਿੰਦਾ ਜੀ ਉਹ ਬਸ ਆਏ ਆ ਵੀ ਜ਼ਿੰਮੇਵਾਰੀ ਤਾਂ ਮੇਰੀ ਉਹ ਸੀਗੀ, ਗੱਡੀ ਕੋ ਮੈਂ ਸੀਗਾ, ਵੀ ਮੈਂ ਸੌਂ ਗਿਆ ਬਾਈ ਮੁੱਲਾਂਪੁਰ ਘਰੇ ਉਤਰ ਗਿਆ, ਮੁੱਲਾਂਪੁਰ ਤੋਂ ਬੱਦੀ ਦੇਖ ਲਓ ਕਹਿੰਦਾ ਕਿੰਨਾ ਕੁ ਕਿਲੋਮੀਟਰ ਆ, ਵੀ ਬਾਈ ਦਾ ਪਿੰਡ ਮੁੱਲਾਂਪੁਰ ਆ, ਤੇ ਮੈਂ ਉੱਥੇ ਸੌਂ ਗਿਆ ਜੀ, ਬਈ ਮੈਨੂੰ ਨਹੀਂ ਪਤਾ ਲੱਗਿਆ ਕੋਈ ਲੈ ਗਿਆ ਹੋਊ ਕੱਢ ਕੇ।
ਹਾਂ। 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 ਹਾਂ।
ਮੈਂ ਕਿਹਾ ਵੀਰੇ ਵੀ ਚੱਲ ਵੀ ਜੋ ਹੈ ਤੁਹਾਡਾ ਵੀ ਆਪਣਾ ਬਹਿ ਕੇ ਨਿਬੇੜ ਲਓ।
ਹਾਂ।
ਤੇ ਬਾਈ ਨੂੰ ਮੈਂ ਕਿਹਾ ਪੈਸੇ, ਕਹਿੰਦਾ ਵੀ ਮੈਂ ਦਊਂਗਾ ਬਾਈ, ਵੀ ਮੇਰੀ ਵੀਡੀਓ ਨਾ ਪਾਈ।
ਹੂੰ।
ਮੈਂ ਕਿਹਾ ਵੀ ਮੈਂ ਇੱਕਣ ਵੀਡੀਓ ਪਾਉਂਦਾ ਵੀ ਨਹੀਂ ਹੁੰਦਾ, ਜੇ ਤੂੰ ਮੇਰਾ ਨਾ ਫੋਨ ਚੱਕਦਾ, ਮੇਰੇ ਨਾਲ ਨਾ ਗੱਲਬਾਤ ਕਰਦਾ, ਫਿਰ ਆਪਾਂ ਤੇਰੀ ਵੀਡੀਓ ਪਾ ਦੇਣੀ ਸੀ।
ਹੂੰ। ਹਾਂ। ਹਾਂ।
ਮੈਂ ਕਿਹਾ ਵੀ ਬਾਈ ਉਹਨਾਂ ਨੂੰ ਫੋਨ ਕਰ।
ਹੁਣ ਮੈਂ ਨਾ
ਫਿਰ ਤੁਹਾਨੂੰ ਫੋਨ ਕਰਿਆ ਜੀ ਉਹਨੇ?
10 ਮੇਰਾ ਤਾਂ ਬਲੈਕ ਲਿਸਟ 'ਚ ਪਾਇਆ ਪਤਾ ਜੀ, ਮੈਂ ਤਾਂ ਇਹਨੂੰ ਕਰਿਆ ਹੀ ਨਹੀਂ ਫੋਨ ਮੁੜ ਕੇ। ਜਿਹੜੇ ਮੁੰਡੇ ਨੇ ਜ਼ਿੰਮੇਵਾਰੀ ਲਈ ਤੀ, ਮੈਂ ਉਹਨੂੰ ਕਰਿਆ ਤਾ ਜੀ ਫੋਨ।
ਹਾਂਜੀ। ਅੱਛਾ ਜੀ।
ਮੈਂ ਦੋ ਤਿੰਨ ਵਾਰੀ ਕਰ ਲਿਆ, ਪਹਿਲਾਂ ਗੱਲਬਾਤ ਹੋ ਗਈ। ਇਹ ਕਹਿੰਦਾ ਵੀ ਮੈਨੂੰ ਕੁੱਟੂਗਾ ਉਹ, ਵੀ ਮੈਂ ਪੈਸੇ ਤੈਨੂੰ ਦੇ ਦਿੰਦਾ। ਉਹ ਕਹਿੰਦਾ ਵੀ ਮੈਨੂੰ ਦੇ ਦੇ ਪੈਸੇ, ਮੈਂ ਆਪੇ ਲਾਇਸੈਂਸ ਲਿਆ ਦੂੰਗਾ ਤੈਨੂੰ।
ਹਾਂਜੀ। ਹਾਂ।
ਮੁੜ ਕੇ ਭਾਈ ਉਹਦੇ ਨਾਲ ਵੀ ਇਹਦੀ ਵਿਗੜ ਬੁਗੜ ਗਈ। ਫਿਰ ਮੈਂ ਉਹਨੂੰ ਕਰਿਆ ਫੋਨ, ਮਾਂ ਵੀ ਆ, ਕਹਿੰਦਾ ਬਈ ਮੇਰਾ ਤਾਂ ਫੋਨ ਬਲੈਕ ਲਿਸਟ 'ਚ ਪਾ ਗਿਆ ਉਹ।
ਅੱਛਾ।
ਮਾਂ ਚੱਲ ਕੋਈ ਗੱਲ ਨਹੀਂ ਯਾਰ, ਛੱਡ ਪਰੇ ਯਾਰ, ਕੋਈ ਗੱਲ ਨਹੀਂ।
ਹੂੰ।
ਮਾਂ ਚੱਲ ਸਾਲਾ ਗੱਡੀ ਚਲਾਉਂਦਾ ਹੋ ਗਿਆ।
ਹੂੰ। ਆ ਰੋਜੀ ਲੱਗ ਗਿਆ ਹੁਣ ਕਿਸੇ ਨੂੰ ਐਂ ਤਾਂ ਕਹਿਣ ਜੋਗਾ ਮੈਂ ਡਰਾਈਵਰ ਹਾਂ, ਕਿਉਂਕਿ ਲਾਇਸੈਂਸ ਤੋਂ ਬਗੈਰ ਡਰਾਈਵਰ ਕਾਹਦਾ।
ਚੱਲ। ਹਾਂ। ਕਾਹਦਾ ਡਰਾਈਵਰ ਹੈ?
ਹਾਂਜੀ।
ਉਹਨੇ ਮੈਨੂੰ ਸਾਫ਼ ਹੀ ਜਵਾਬ ਦਿੱਤਾ, ਕਹਿੰਦਾ ਬਾਈ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਮੈਂ ਕਿਹਾ ਚੱਲ, ਮੈਂ ਫੇਰ ਜੀ ਮਿੱਟੀ ਉਹ ਪਾ ਦਿੱਤੀ ਗੱਲ ਪਰ।
ਅੱਛਾ ਜੀ।
ਆਪਣੀ 15 20, ਮੈਂ ਕਹਿੰਦਾ ਮਹੀਨਾ ਕੁ ਪਹਿਲਾਂ ਗੱਲ ਹੋਈ ਸੀ ਜੀ, ਸਵੇਰੇ ਮੈਂ ਉੱਥੇ ਹੀ ਤਾਂ ਜਾਮਨਗਰ।
ਹਾਂ, ਇੱਕ ਵਾਰ ਤੁਸੀਂ ਕਰਿਆ ਸੀ ਵੀ ਬਾਈ ਮੇਰਾ ਤੇਲ ਤੇ ਪੈਸੇ ਵੀ ਐ ਲਾਇਸੈਂਸ ਬਣਾਇਆ ਵੀ।
ਹਾਂ, ਜਾਂ ਤੁਸੀਂ ਕਹਿੰਦੇ ਤੇ ਲੇਬਰ ਕੋਰਟ ਚ ਪਾ ਦਿਓ ਇਹਦਾ, ਇਹ ਉਹ ਹੈ ਵੀ
ਹਾਂਜੀ। ਹਾਂਜੀ, ਮੈਂ ਤੁਹਾਨੂੰ ਉਹੀ ਕਿਹਾ ਵੀ ਭਾਈ ਆਹ ਲਾਇਸੈਂਸ ਮੇਰੇ ਕੋਲ ਪਿਆ, ਵੀ ਤੁਸੀਂ ਜਿਵੇਂ ਹੁਣ ਆਪਾਂ ਹਰ ਇੱਕ ਬੰਦਾ ਕਹਿੰਦਾ ਵੀ ਸਾਡੇ ਪੈਸੇ ਨਹੀਂ ਦਿੰਦਾ, ਮੈਂ ਵੀ ਤੁਸੀਂ ਇੱਕ ਵਾਰ ਲੇਬਰ ਕੋਰਟ 'ਚ ਐਪਲੀਕੇਸ਼ਨ ਦੇ ਦਿਓ, ਉੱਥੇ ਆਪੇ ਸੱਚ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ।
ਹਾਂ। ਹਾਂ, ਹੋ ਜਾਣਾ ਜੀ। ਉਹ ਬਾ ਫੇਰ ਮੇਰਾ ਇਹੋ ਜਿਹਾ ਦਿਲ ਹੈ ਵੀ ਚੱਲ ਛੱਡ ਪਰੇ ਯਾਰ, ਕੋਈ ਗੱਲ ਨਹੀਂ, ਜੇ 25-30 ਹਜ਼ਾਰ ਰੁਪਇਆ ਲੈ ਗਿਆ ਕੋਈ ਨਹੀਂ, ਸਾਲਾ ਨੌਕਰੀ ਤਾਂ ਲੱਗ ਗਿਆ, ਕਿਤੇ ਕੰਮ ਤਾਂ ਲੱਗ ਗਿਆ ਕਰਨ।
ਠੀਕ ਆ। ਇਸੇ ਗੱਲ ਕਰਕੇ ਜੀ ਹੁਣ ਜਿਹੜੇ ਮਾਲਕ ਨੇ ਉਹ ਡਰਾਈਵਰਾਂ ਨੂੰ ਨਾ ਤਾਂ ਐਡਵਾਂਸ ਦਿੰਦੇ ਨੇ।
ਹਾਂ।
ਠੀਕ ਆ। ਹੁਣ ਕਈ ਤਾਂ ਇਹੋ ਜਿਹੇ ਵੀ ਨੇ, ਮੈਨੂੰ ਪਤਾ ਲੱਗਿਆ ਇੱਕ ਦੋ ਦੇ ਫੋਨ ਆਏ ਨੇ, ਅਗਲਾ ਪਰਨੋਟ ਬਣਾ ਕੇ ਚੈੱਕ ਲੈਂਦਾ ਡਰਾਈਵਰ ਤੋਂ ਪਹਿਲਾਂ।
ਆਹੀ ਕੰਮ ਕਰਨਾ ਪੈਣਾ ਜੀ ਪਹਿਲਾਂ, ਹੁਣ ਫੇਰ ਕੰਮ ਚੱਲਣਾ ਹੈ।
ਠੀਕ ਆ। ਆਂਧਰਾ ਮਹਾਰਾਸ਼ਟਰ 'ਚ ਪਹਿਲਾਂ ਹੀ ਹੈਗਾ ਜੀ, ਕਲਕੱਤੇ ਹੈਗਾ, ਵੀ ਆਹ ਤੈਨੂੰ ਮੈਂ ਗੱਡੀ ਦੇ ਰਿਹਾ, ਅੱਜ ਤੋਂ ਤੂੰ ਮੇਰੇ ਕੋਲ ਜੁਆਇਨਿੰਗ ਆ, ਤੂੰ ਮੈਨੂੰ 15 ਦਿਨ ਪਹਿਲਾਂ ਦੱਸੇਂਗਾ ਗੱਡੀ ਛੱਡਣ ਲੱਗਿਆ, ਇੰਨੀ ਤੇਰੀ ਤਨਖਾਹ, ਉਹ ਪਹਿਲਾਂ ਪੂਰਾ ਕਾਗਜ਼ ਬਣਦਾ ਜੀ।
ਹੂੰ। ਹਾਂਜੀ, ਠੀਕ ਹੈ ਜੀ। ਹਾਂ। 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 ਹੂੰ।
ਠੀਕ ਆ। ਉਹ
ਫੇਰ ਅੱਜ ਨਾ ਉਸੇ ਮੁੰਡੇ ਦਾ ਫੋਨ ਆਇਆ ਜਿਹਦਾ ਮੈਂ ਤੁਹਾਨੂੰ ਨੰਬਰ ਮੈਂਸ਼ਨ ਕਰਕੇ ਭੇਜਿਆ ਤਾ ਵੀ ਇਹਨੇ ਬੰਦੇ ਨੇ ਜ਼ਿੰਮੇਵਾਰੀ ਲਈ।
ਅੱਛਾ ਜੀ।
ਫੇਰ ਜਦ ਤੁਹਾਡੇ ਫੋਨ ਤੇ ਬਾਅਦ ਉਹਨੂੰ ਕਰਿਆ ਹੋਣਾ ਫੋਨ ਵੀ ਬਾਬੇ ਨਾਲ ਮੇਰੀ ਗੱਲ ਕਰਾ।
ਹਾਂ।
ਵਾ ਮੈਨੂੰ ਕਹਿੰਦਾ, ਮੈਂ ਜਦੇ ਜਦ ਫੋਨ ਆਇਆ ਮੈਂ ਜਦੇ ਸਮਝ ਕੇ ਮੰਨ ਲਿਆ ਆਹ ਗੱਲਬਾਤ ਸਿਰੇ ਕੰਮ ਕਰਨ ਲੱਗ ਗਈ ਆ।
ਹਾਂ ਜੀ।
ਮੈਂ ਕਿਹਾ ਹਾਂ ਬਈ। ਕਹਿੰਦਾ ਬਾਈ ਜਪਨਾਮ ਦਾ ਫੋਨ ਆਇਆ ਤਾਂ ਐ ਤੇ ਐ ਕਹਾਣੀ ਹੈ।
ਹੂੰ।
ਮੈਂ ਫੇਰ ਦੱਸੋ ਕਿਆ ਕਰਨਾ।
ਹੂੰ।
ਕਹਿੰਦਾ ਵੀ ਦੇਖ ਲਓ, ਨਿਬੇੜ ਲਓ। ਮੈਂ ਕਿਹਾ ਦੱਸ ਕਿਸ ਤਰ੍ਹਾਂ ਨਿਬੇੜਨੀ? ਕਹਿੰਦਾ ਮੈਂ ਤੇਰੀ ਗੱਲ ਕਰਾਉਂਦਾ। ਮੈਂ ਕਿਹਾ ਕਰਾ ਗੱਲ।
ਹਾਂਜੀ।
ਮੈਂ ਫੇਰ ਸਵਾਰ ਕੇ ਠੋਕਿਆ ਜੀ ਉਹ ਬੰਦਾ।
ਠੀਕ ਹੈ।
ਹੁਣ ਤਾਂ ਪਹਿਲੀ ਤਰੀਕ ਨੂੰ 10,000 ਰੁਪਈਆ ਮੰਨਿਆ ਜੀ ਉਹ।
ਅੱਛਾ ਜੀ।
ਕਹਿੰਦਾ ਅਗਲੇ 15 ਤਰੀਕ ਤੱਕ ਫੇਰ 10,000 ਰੁਪਈਆ ਦਊਂਗਾ ਵੀ ਮੈਂ ਲਾਇਸੈਂਸ ਲੈ ਜਾਊਂਗਾ।
ਠੀਕ ਹੈ ਜੀ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕਹਿੰਦਾ ਬਾਈ ਬਣ ਕੇ, ਕਹਿੰਦਾ ਮੇਰੀ ਵੀਡੀਓ ਨਾ ਪਾਈ। ਉਹ ਮੈਂ ਕਿਹਾ ਜਾ ਮੈਂ ਪਾਗਲ ਨਹੀਂ ਆ। ਮੈਂ ਕਿਹਾ ਤੂੰ ਪੰਜ ਛੇ
ਨਹੀਂ, ਵੀਡੀਓ ਕਾ ਤੇਰੀ ਕਾਹਦੇ ਵਾਸਤੇ ਪਾਉਣੀ ਆ ਅਸੀਂ?
ਮੈਂ ਕਿਹਾ ਤੈਨੂੰ 5-6 ਮਹੀਨੇ ਹੋ ਗਏ, ਤੈਨੂੰ ਸ਼ਰਮ ਚਾਹੀਦੀ ਹੈ ਵੀ ਯਾਰ ਮੇਰਾ ਇੰਨਾ ਕੰਮ ਕਰਕੇ ਦਿੱਤਾ ਬੰਦੇ ਨੇ, ਵੀ ਮੈਂ ਮਾੜਾ ਮੋਟਾ ਸੋਚਾਂ।
ਹੂੰ। ਹੂੰ।
ਮੈਂ ਕਿਹਾ ਤੂੰ ਤਾਂ ਯਾਰ ਜਮੇ ਨਹੀਂ ਸੋਚਿਆ।
ਹੂੰ।
ਵਾ ਕਹਿੰਦਾ ਬਾਈ ਤੇਰੇ ਪੈਰ ਨੂੰ ਹੱਥ ਲਾਉਂਦਾ, ਕਹਿੰਦਾ ਮੇਰੀ ਵੀਡੀਓ ਨਾ ਪਵਾ ਦੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਮੇਰੇ ਪੈਸੇ ਦੇ ਦੇ।
ਨਹੀਂ
ਨਹੀਂ ਫੇਰ ਉਹਨੂੰ ਫੇਰ ਬੰਦੇ ਨੂੰ ਕਿਹਾ, ਕਹਿੰਦਾ ਕਿਤੇ ਮੈਂ ਪੈਸੇ ਦੇ ਦੇਵਾਂ, ਮੇਰੀ ਵੀਡੀਓ ਪਾ ਦੇਵੇ। ਮੈਂ ਕਿਹਾ ਮੈਂ ਪਾਗਲ ਆ ਯਾਰ।
ਨਹੀਂ ਨਹੀਂ, ਵੀਡੀਓ ਪਾਉਣੀ ਦੀ ਬਾਈ ਜੀ, ਜਿਵੇਂ ਹੁਣ ਤੁਸੀਂ ਮੈਨੂੰ ਵੀਡੀਓ ਭੇਜਤੀ ਸੀ, ਉਹ ਬਾਈ ਉਹਨਾਂ ਨੇ ਪਹਿਲਾਂ ਭੇਜੀ ਤੀ ਆਪਾਂ ਨੂੰ ਇੱਕ ਵੀਡੀਓ, ਆਪਾਂ ਨਾਲ ਫੋਨ ਨੰਬਰ ਜ਼ਰੂਰ ਮੰਗਦੇ ਹਾਂ ਜੀ ਡਰਾਈਵਰ ਦਾ।
ਹਾਂ।
ਹੁਣ ਜੇ ਡਰਾਈਵਰ ਆਪਣਾ ਸੁੱਚ ਆਫ ਕਰਕੇ ਆਪਣੇ ਨਾਲ 4 ਦਿਨ 5 ਦਿਨ ਗੱਲੇ ਨਹੀਂ ਕਰੂਗਾ, ਠੀਕ ਆ, ਮੈਨੂੰ ਪਤਾ ਨਹੀਂ ਲੱਗੂਗਾ।
ਹਾਂ।
ਹੁਣ ਤੁਸੀਂ ਮੈਨੂੰ ਵੀਡੀਓ ਭੇਜੀ, ਡਰਾਈਵਰ ਸਾਰੀ ਗੱਲਬਾਤ ਮੰਨ ਗਿਆ, ਜਾਣੀ ਕਿ ਉਹ ਤੇਲ ਅਗਲਾ ਕਿਹੜਾ ਕਹਿੰਦਾ ਹੁੰਦਾ, ਉਹ ਕਹਿੰਦਾ ਜੀ ਉੱਥੇ ਹੋ ਗਿਆ ਹੋਊਗਾ ਚੋਰੀ।
ਹਾਂ। ਹਾਂ।
ਬਈ ਚਲੋ ਚੋਰੀ ਵੀ ਹੋ ਗਿਆ, ਪਰ ਮਾਲਕ ਦਾ ਤਾਂ 13,000 ਦਾ ਨੁਕਸਾਨ ਹੋ ਗਿਆ ਨਾ।
ਹਾਂ। ਹਾਂ।
ਠੀਕ ਆ, ਜੇ ਹੁਣ ਰਾਹ 'ਚ ਮਾਲ ਭਿੱਜ ਜਵੇ ਕੱਲ੍ਹ ਨੂੰ, ਠੀਕ ਆ, ਮਾਲਕ ਨੇ ਤਰਪਾਲਾਂ ਲੈ ਕੇ ਦੇਤੀਆਂ, ਡਰਾਈਵਰ ਨੇ ਨਾ ਪਾਈਆਂ, ਲੱਖ 1.5 ਲੱਖ ਉੱਥੇ ਭਾੜਾ ਕੱਟਿਆ ਜਾਵੇ।
ਹੂੰ।
ਅਗਲਾ ਕਹਿੰਦਾ ਜੀ ਆਪਾਂ ਤਾਂ ਚੱਲੇ ਤੇ ਤੇਰਾ ਮੀਂਹ ਆ ਗਿਆ ਤੀ, ਝੱਖੜ ਆ ਗਿਆ ਤੀ ਇੱਕੋ ਲਖਤ।
ਹਾਂ।
ਵੀ ਕਹਾਣੀ ਕੀ ਆ ਬਾਈ, ਵੀ ਸਾਰੇ ਪਾਸੇ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਪਿਆ ਇਹ। ਬਾਕੀ ਜਿਹੜੀ ਆਪਣੀ ਬਾਈ ਆਹ ਗੱਲਬਾਤ ਹੋ ਰਹੀ ਆ, ਆਪਾਂ ਇਹ ਸਵੇਰੇ ਉੱਥੇ ਪਾ ਦਈਏ YouTube ਤੇ।
ਬਹੁਤ ਦਿੱਕਤ ਹੈ ਜੀ। YouTube ਤੇ ਪਾ ਦਿਓ, ਵੈਸੇ ਉਦਾਂ ਨਾਂ ਨੂੰ ਨਾ ਲਿਓ ਬਈ ਏਦਾਂ ਏਦਾਂ ਬੰਦਾ ਮੰਨ।
ਨਾ ਨੌ ਤਾਂ ਹੈ ਨਹੀਂਗਾ, ਨੌ ਤਾਂ ਆਪਣਾ ਕਿਸੇ ਦਾ ਵੀ ਨਹੀਂ ਵਿੱਚ।
ਬਾਬਾ ਠੀਕ ਹੈ, ਕੋਈ ਗੱਲ ਨਹੀਂ, ਪਾ ਦਿਓ ਜੀ।
ਹਾਂ, ਨੌ ਤਾਂ ਨਾ ਤੁਹਾਡਾ ਵਿੱਚ, ਨਾ ਉਹਦਾ, ਨਾ ਡਰਾਈਵਰ ਦਾ ਕੋਈ ਆਪਾਂ ਫੋਨ ਨੰਬਰ ਦੱਸਿਆ।
ਪਾ ਦਿਓ, ਪਾ ਦਿਓ। ਹਾਂ ਬਈ ਡਰਾਈਵਰ ਮੰਨ ਗਿਆ ਇਹ ਗੱਲ ਨੂੰ।
ਬਸ ਠੀਕ ਆ।
ਬਸ ਠੀਕ ਹੈ ਵੀਰੇ।
ਠੀਕ ਆ, ਧੰਨਵਾਦ ਜੀ।